ਤਾਂ ਭਾਰਤ ਅਤੇ ਪਾਕਿਸਤਾਨ ਦਰਮਿਆਨ ਚੱਲ ਰਹੇ ਤਣਾਅ ਭਰੇ ਮਾਹੌਲ ਨੂੰ ਮੁੱਖ ਰੱਖਦਿਆਂ ਹੋਇਆਂ ਪੂਰੇ ਦੇਸ਼ ਨਿਵਾਸੀ ਫੌਜ ਦੇ ਨਾਲ ਡਟ ਕੇ ਖੜੇ ਨੇ ਤੇ ਪੰਜਾਬ ਨੇ ਹਮੇਸ਼ਾ ਮੋਹਰੀ ਹੋ ਕੇ ਲੜਾਈ ਲੜੀ ਹੈ। ਹੁਣ ਵੀ ਜੇਕਰ ਦੇਸ਼ ਦੀ ਆਨ ਬਾਨ ਸ਼ਾਨ ਅਤੇ ਕੋਈ ਵੀ ਆਂਚ ਆਉਂਦੀ ਹੈ ਤਾਂ ਪੰਜਾਬੀ ਅਤੇ ਪੰਜਾਬ ਸਰਕਾਰ ਹਿੱਕ ਤਾਣ ਕੇ ਉਸ ਦਾ ਮੁਕਾਬਲਾ ਕਰੇਗੀ। ਇਹ ਕਹਿਣਾ ਹੈ ਆਮ ਆਦਮੀ ਪਾਰਟੀ ਦੇ ਸੂਬਾ ਪ੍ਰਧਾਨ ਅਤੇ ਕੈਬਨਿਟ ਮੰਤਰੀ ਅਮਨ ਅਰੋੜਾ ਦਾ, ਜੋ ਕਿ ਅੱਜ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਉਦਯੋਗਿਕ ਸ਼ਹਿਰ ਮੰਡੀ ਗੋਬਿੰਦਗੜ੍ਹ ਵਿਖੇ ਸਮਾਜ ਸੇਵਕ ਅਤੇ ਉਦਯੋਗਪਤੀ ਸੰਚਿਤ ਸਿੰਗਲਾ ਦੀ ਅਗਵਾਈ ਵਿੱਚ ਕਈ ਪਰਿਵਾਰਾਂ ਨੂੰ ਪਾਰਟੀ ਵਿੱਚ ਸ਼ਾਮਲ ਕਰਨ ਪਹੁੰਚੇ ਸਨ। ਇਸ ਮੌਕੇ ਉਹਨਾਂ ਦੇ ਨਾਲ ਹਲਕਾ ਅਮਲੋਹ ਦੇ ਵਿਧਾਇਕ ਗੁਰਿੰਦਰ ਸਿੰਘ ਗੈਰੀ ਵੜਿੰਗ ਅਤੇ ਨਗਰ ਕੌਂਸਲ ਦੇ ਪ੍ਰਧਾਨ ਹਰਪ੍ਰੀਤ ਸਿੰਘ ਪ੍ਰਿੰਸ ਵੀ ਮੌਜੂਦ ਰਹੇ ਨੇ। ਤਾਂ ਉੱਥੇ ਸੰਚਿਤ ਸਿੰਗਲਾ ਨੇ ਕਿਹਾ ਕਿ ਆਮ ਆਦਮੀ ਪਾਰਟੀ ਦੇ ਕੰਮਾਂ ਅਤੇ ਨੀਤੀਆਂ ਨੂੰ ਦੇਖਦੇ ਹੋਏ ਅੱਜ ਆਪਣੇ ਸਾਥੀਆਂ ਸਮੇਤ ਪਾਰਟੀ ਵਿੱਚ ਸ਼ਾਮਲ ਹੋਇਆ।
ਅੱਜ ਮੇਰੇ ਲਈ ਬਹੁਤ ਖੁਸ਼ੀ ਔਰ ਮਾਣ ਦੀ ਗੱਲ ਹੈ ਕਿ ਅੱਜ ਮੰਡੀ ਗੋਬਿੰਦਗੜ੍ਹ ਦੇ ਵਿੱਚ ਸਾਡੇ ਛੋਟੇ ਵੀਰ ਗੈਰੀ ਗੈਰੀ ਵੜਿੰਗ ਜੀ ਦੀ ਐਮਐਲਏ ਸਾਹਿਬ ਦੀ ਅਗਵਾਈ ਦੇ ਵਿੱਚ ਤਕਰੀਬਨ ਸੌ ਦੇ ਕਰੀਬ ਪਰਿਵਾਰ ਨੇ ਜਿਹੜੇ ਸਾਡੇ ਸਾਥੀ ਸੰਚਿਤ ਜੀ ਔਰ ਇਹਨਾਂ ਦੇ ਸਾਰੇ ਸਾਥੀ ਉਹ ਆਮ ਆਦਮੀ ਪਾਰਟੀ ਦੇ ਪਰਿਵਾਰ ਦੇ ਵਿੱਚ ਸ਼ਾਮਲ ਹੋ ਰਹੇ ਨੇ ਔਰ ਆਮ ਆਦਮੀ ਪਾਰਟੀ ਔਰ ਪੰਜਾਬ ਸਰਕਾਰ ਦੀਆਂ ਨੀਤੀਆਂ ਔਰ ਕੰਮਾਂ ਨੂੰ ਦੇਖਦੇ ਹੋਏ ਸੰਚਿਤ ਜੀ ਹੁਣ ਔਰ ਉਹਨਾਂ ਦੇ ਸਾਥੀਆਂ ਨੇ ਪਾਰਟੀ ਦੇ ਵਿੱਚ ਸ਼ਾਮਲ ਹੋਣ ਦਾ ਫੈਸਲਾ ਕੀਤਾ। ਸੋ ਇਹਨਾਂ ਦਾ ਜੀ ਆਇਆਂ ਨੂੰ ਮੁਬਾਰਕਬਾਦ ਔਰ ਇਸੇ ਤਰੀਕੇ ਦੇ ਨਾਲ ਚੰਗੇ ਲੋਕ, ਚੰਗੇ ਪਰਿਵਾਰ ਸਮਾਜ ਦੀ ਔਰ ਪੰਜਾਬ ਦੀ ਭਲਾਈ ਦੇ ਲਈ ਆਮ ਆਦਮੀ ਪਾਰਟੀ ਸ਼ਾਮਲ ਹੋ ਰਹੇ ਨੇ। ਸੋ ਇਹਨਾਂ ਦਾ ਜੀ ਆਇਆਂ ਨੂੰ ਬਹੁਤ ਬਹੁਤ ਸਵਾਗਤ। ਕਿਤੇ ਨਾ ਕਿਤੇ ਕੋਈ ਪਾਰਟਿਕੂਲਰ ਕੋਈ ਇਨਸੀਡੈਂਟ ਹੋਊਗਾ ਇਹੋ ਜਿਹਾ ਕਿ ਕੰਮ ਥੋੜ੍ਹਾ ਬਹੁਤ ਕੋਈ ਡਿਲੇ ਹੋਇਆ ਹੋਵੇ, ਜਿਵੇਂ ਪ੍ਰਧਾਨ ਜੀ ਨੇ ਗੱਲ ਕੀਤੀ ਹੈ, ਪਰ ਜਨਰਲੀ ਸਰਕਾਰ ਵੱਲੋਂ ਬੜੀਆਂ ਸਖਤ ਹਦਾਇਤਾਂ ਨੇ ਕਿ ਜੋ ਵੀ ਲੋਕ ਕਿਸੇ ਵੀ ਦਫ਼ਤਰ ਦੇ ਵਿੱਚ ਕੋਈ ਕੰਮ ਲੈ ਕੇ ਜਾਣ ਤੇ ਉਹਨਾਂ ਦਾ ਪ੍ਰਾਇੋਰਟੀ ਦੇ ਆਧਾਰ ਦੇ ਉੱਪਰ ਹੋਣਾ ਚਾਹੀਦਾ। ਜੇ ਕੋਈ ਕਿਤੇ ਕਿਸੇ ਪਾਰਟਿਕੂਲਰ ਮਹਿਕਮੇ ਦੇ ਵਿੱਚ ਜਾਂ ਕਿਸੇ ਪਾਰਟਿਕੂਲਰ ਸ਼ਹਿਰ ਦੇ ਵਿੱਚ ਜਾਂ ਕਿਸੇ ਪਾਰਟਿਕੂਲਰ ਮੁਲਾਜ਼ਮ ਵੱਲੋਂ ਜੇ ਕੋਈ ਇਹੋ ਜਿਹਾ ਡਿਲੇ ਕੀਤਾ ਜਾਂਦਾ ਤੇ ਮੈਂ ਕਿਹਾ ਪ੍ਰਧਾਨ ਜੀ ਨੂੰ, ਐਮਐਲਏ ਸਾਹਿਬ ਨੂੰ ਦੱਸੋ, ਉਹ ਦਰੁਸਤ ਕੀਤਾ ਜਾਊਗਾ। ਨਹੀਂ, ਦੇਖੋ, ਸਾਡਾ ਤਾਂ ਸਟੈਂਡ ਹੈ ਜਿਹੜਾ ਉਹ ਬੜਾ ਸਪਸ਼ਟ ਹੈ ਕਿ ਪੰਜਾਬ ਕੋਲੇ ਨਾ ਫਾਲਤੂ ਪਾਣੀ ਸੀ, ਨਾ ਹੈ ਔਰ ਨਾ ਹੀ ਦੇਣਾ, ਕਿਉਂਕਿ ਹਿਊਮੈਨੀਟੇਰੀਅਨ ਗਰਾਊਂਡਸ ਵਾਸਤੇ ਜਿੰਨਾ ਮਨੁੱਖੀ ਪਾਣੀ ਚਾਹੀਦਾ ਸੀਗਾ ਕੰਜ਼ੰਪਸ਼ਨ ਦੇ ਲਈ ਸਤਾਰਾਂ ਸੌ ਕਿਊਸਿਕ, ਉਹਦੇ ਅਗੇਂਸਟ ਚਾਰ ਹਜ਼ਾਰ ਆਲਰੇਡੀ ਦਿੱਤਾ ਜਾ ਰਿਹਾ ਹੈ। ਤੇ ਹੁਣ ਐਕਸਟਰਾ ਹਰਿਆਣਾ ਨੂੰ ਕਿਉਂ ਚਾਹੀਦਾ? ਪੰਜਾਬ ਦੇ ਕਿਸਾਨਾਂ ਨੂੰ, ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੀਆਂ ਫਸਲਾਂ ਨੂੰ ਪਿਆਸਾ ਮਾਰ ਕੇ ਪਾਣੀ ਕਿਵੇਂ ਦਿੱਤਾ ਜਾਵੇ? ਦੇਖੋ, ਇੰਡਸਟਰੀ ਪੰਜਾਬ ਦੀ ਜਿੰਦ ਜਾਨ ਹੈ। ਇੰਡਸਟਰੀ ਤੋਂ ਬਿਨਾਂ ਨਾ ਜੌਬਸ ਕ੍ਰੀਏਟ ਹੁੰਦੀਆਂ ਨੇ ਤੇ ਨਾ ਹੀ ਅਰਥਚਾਰਾ ਜਿਹੜਾ ਉਹ ਚੱਲਦਾ। ਇੰਡਸਟਰੀ ਦੀ ਪ੍ਰਮੋਸ਼ਨ ਦੇ ਲਈ ਆ ਪਿਛਲੇ ਬਜਟ ਦੇ ਵਿੱਚ ਤੁਸੀਂ ਦੇਖਿਆ ਹੋਵੇ ਤਕਰੀਬਨ ਚੌਂਤੀ ਸੌ ਕਰੋੜ ਦੇ ਜਿਹੜੇ ਇਨਸੈਂਟਿਵਸ ਨੇ ਉਹ ਅਨਾਉਂਸ ਕੀਤੇ ਗਏ ਨੇ, ਚਾਹੇ ਉਹ ਪਾਵਰ ਨਾਲ ਰਿਲੇਟਡ ਨੇ, ਚਾਹੇ ਹੋਰ ਨੇ। ਢਾਈ ਸੌ ਕਰੋੜ ਦੇ ਹੋਰ ਇਨਸੈਂਟਿਵਸ ਨਵੀਂ ਇੰਡਸਟਰੀ ਲਈ ਦਿੱਤੇ ਜਾ ਰਹੇ ਨੇ। ਸੋ ਇੰਡਸਟਰੀ ਪ੍ਰਤੀ ਸਰਕਾਰ ਦਾ ਰੁਖ ਹੈ ਜਿਹੜਾ ਉਹ ਬਹੁਤ ਸੁਖਾਵਾਂ ਹੈ। ਅਸੀਂ ਤਾਂ ਬਲਕਿ ਚਾਹੁੰਦੇ ਹਾਂ ਕਿ ਮੈਕਸਿਮਮ ਇੰਡਸਟਰੀ ਹੈ। ਜੇ ਪਿਛਲੇ ਦਿਨਾਂ 'ਚ ਤੁਸੀਂ ਦੇਖਿਆ ਹੋਵੇਗਾ ਕਿ ਟਾਟਾ ਵਰਗੇ ਸਟੀਲ ਪਾਵਰ ਪਲਾਂਟ ਨੇ ਜਿਹੜੇ ਉਹ ਪੰਜਾਬ ਦੇ ਵਿੱਚ ਲੱਗ ਰਹੇ ਨੇ। ਸੋ ਇੱਕ ਚੰਗਾ ਮਾਹੌਲ ਹੈ ਜਿਹੜਾ ਬਣਦਾ ਜਾ ਰਿਹਾ। ਬਾਕੀ ਇੰਡਸਟਰੀ ਨੂੰ ਕਿਸੇ ਤਰੀਕੇ ਦੀ ਕੋਈ ਦਿੱਕਤ ਨਹੀਂ ਆਉਣ ਦਿੱਤੀ ਜਾਊਗੀ। ਸਰਕਾਰ ਦਾ ਸਟੈਂਡ ਹੈ ਜਿਹੜਾ ਉਹ ਸੀਐਮ ਸਾਹਿਬ ਆਲਰੇਡੀ ਖੁਦ ਆਪ ਬਿਆਨ ਦੇ ਚੁੱਕੇ ਸੀ, ਕਈ ਵਾਰੀ ਕਹਿ ਚੁੱਕੇ ਸੀ, ਵਿਧਾਨ ਸਭਾ ਸੈਸ਼ਨ ਦੇ ਵਿੱਚ ਵੀ ਕਹਿ ਚੁੱਕੇ ਕਿ ਸਾਡੇ ਕੋਲ ਪਾਣੀ ਹੈ ਹੀ ਨਹੀਂ, ਪੰਜਾਬ ਦੇ ਲੋਕਾਂ ਨੂੰ ਪਿਆਸਾ ਮਾਰ ਕੇ ਪਾਣੀ ਕਿਵੇਂ ਦਿੱਤਾ ਜਾ ਸਕਦਾ? ਸਰਕਾਰ ਦੀਆਂ ਤਿਆਰੀਆਂ ਪੂਰੀਆਂ ਨੇ ਜੀ। ਵੈਸੇ ਤਾਂ ਪੂਰਾ ਪੰਜਾਬ, ਪੰਜਾਬ ਸਰਕਾਰ, ਤਿੰਨ ਕਰੋੜ ਪੰਜਾਬੀ ਨੇ ਜਿਹੜੇ ਉਹ ਦੇਸ਼ ਦੀ ਫੌਜ ਦੇ ਨਾਲ ਖੜੇ ਨੇ, ਇੱਕ ਸੌ ਚਾਲੀ ਕਰੋੜ ਲੋਕਾਂ ਦੇ ਨਾਲ, ਪਰ ਪੰਜਾਬ ਨੇ ਹਮੇਸ਼ਾ ਹਿੱਕ ਡਾਹ ਕੇ ਸਾਰੇ ਦੇਸ਼ ਦੀ ਲੜਾਈ ਲੜੀ ਹੈ। ਇਸ ਵਾਰ ਵੀ ਕਿਸੇ ਇਵੈਂਚੁਅਲਿਟੀ ਦੇ ਰੂਪ ਦੇ ਵਿੱਚ ਜੇ ਕੋਈ ਐਗਰੈਸ਼ਨ ਹੁੰਦਾ ਹੈ, ਦੇਸ਼ ਦੀ ਆਨ ਬਾਨ ਸ਼ਾਨ ਤੇ ਜੇ ਕੋਈ ਆਂਚ ਆਉਂਦੀ ਹੈ, ਤੇ ਪੰਜਾਬੀ ਔਰ ਪੰਜਾਬ ਸਰਕਾਰ ਹਿੱਕ ਡਾਹ ਕੇ ਉਹਦਾ ਮੁਕਾਬਲਾ ਕਰਾਂਗੇ।
ਆਮ ਆਦਮੀ ਪਾਰਟੀ ਜ਼ਮੀਨੀ ਪੱਧਰ ਤੇ ਕੰਮ ਕਰ ਰਹੀ ਹੈ। ਮੈਂ ਬਹੁਤ ਸੋਚ ਸਮਝ ਕੇ ਫੈਸਲਾ ਲਿੱਤਾ ਹੈ ਕਿ ਆਪਣੇ ਸ਼ਹਿਰ ਦੀ ਕਾਰਗੁਜ਼ਾਰੀ ਨੂੰ ਦੇਖਦੇ ਹੋਏ ਵੀ ਪਾਰਟੀ ਨਾਲ ਜੁਆਇਨ ਹੋਣਾ ਚਾਹੀਦਾ ਹੈਗਾ, ਤਾਂ ਕਿ ਮੈਂ ਵੀ ਇਸ ਪਾਰਟੀ ਨਾਲ ਲੱਗ ਕੇ ਸ਼ਹਿਰ ਦੇ ਜਿਹੜੇ ਕੰਮ ਨਹੀਂ ਹੋ ਪਾ ਰਹੇ ਉਹ ਕੰਮਾਂ ਨੂੰ ਕਰਾ ਸਕਾਂ, ਸੇਵਾ ਦਾ ਮੌਕਾ ਲੈ ਸਕਾਂ, ਕਿਉਂਕਿ ਸ਼ੁਰੂ ਤੋਂ ਹੀ ਦਿਲ 'ਚ ਇਹੀ ਖਿਆਲ ਰਹਿੰਦਾ ਵੀ ਸੇਵਾ ਦੇ ਵਿੱਚ ਵੱਧ ਚੜ੍ਹ ਕੇ ਹਿੱਸਾ ਲੈਣਾ ਹੈ। ਤੇ ਆਮ ਆਦਮੀ ਪਾਰਟੀ ਜੁਆਇਨ ਕਰਨ ਦਾ ਮਕਸਦ ਇਹੀ ਹੈ ਵੀ ਥੋੜ੍ਹੀ ਸੇਵਾ ਹੋਰ ਵੱਧ ਕਰ ਚੜ੍ਹ ਕੇ ਕਰ ਸਕਾਂ, ਇਸ ਕਰਕੇ ਅੱਜ ਪਾਰਟੀ ਜੁਆਇਨ ਕੀਤੀ ਹੈ। ਕਰੀਬ ਸੌ ਪਰਿਵਾਰ ਨੇ ਅੱਜ ਮੇਰੇ ਨਾਲ ਪਾਰਟੀ ਜੁਆਇਨ ਕੀਤੀ ਹੈ। ਸਾਡੇ ਹਲਕਾ ਵਿਧਾਇਕ ਗੁਰਿੰਦਰ ਸਿੰਘ ਗੈਰੀ ਵੜਿੰਗ ਜੀ, ਸਾਡੇ ਪੰਜਾਬ ਦੇ ਪ੍ਰਧਾਨ ਅਮਨ ਅਰੋੜਾ ਜੀ ਦੀ ਅਗਵਾਈ ਵਿੱਚ ਮੈਂ ਅੱਜ ਸੌ ਪਰਿਵਾਰਾਂ ਦੇ ਨਾਲ ਆਮ ਆਦਮੀ ਪਾਰਟੀ ਵਿੱਚ ਸ਼ਾਮਿਲ ਹੋਇਆ ਹੈਗਾ।